ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਵੀ ਚੜ੍ਹਦੀ ਕਲਾ ਬਖਸ਼ੇ। ਅਸੀਂ ਵੀ ਸਭ ਠੀਕ ਠਾਕ ਹਾਂ। ਹੋਰ ਦੱਸੋ, ਕੰਮ ਧੰਦੇ ਦਾ ਕੀ ਹਾਲ ਚਾਲ ਚੱਲਦਾ? ਲੈ ਆ ਗਿਆ ਫੋਨ। ਇਹ ਨਹੀਂ ਮੇਰੇ ਕੰਨ ਖਾਣੋਂ ਹਟਦੀ ਸਾਰੀ ਦਿਹਾੜੀ। ਮੈਂ ਵੀਡੀਓ ਬਣਾਉਣ ਲੱਗੀ ਵੀ ਤੂੰ ਬਸ ਕਰ, ਹੁਣ ਤਾਂ ਹਟ ਜਾ। ਹਾਂ, ਕੀ ਹੋ ਗਿਆ? ਮੈਂ ਤਾਂ ਵੀਡੀਓ ਬਣਾਉਣ ਲੱਗੀ ਸੀ। ਦਾਲ ਸਬਜ਼ੀ ਨੀ ਭੈਣੇ, ਭਿੰਡੀਆਂ ਬੀਜੀਆਂ ਸੀ, ਉਹਨਾਂ ਨੂੰ ਠੂਠੀ ਪੈ ਗਈ। ਹਾਂ, ਅਸੀਂ ਤਾਂ ਸਬਜ਼ੀ ਲੈਣ ਭੇਜਿਆ ਸਰਦਾਰ, ਪਤਾ ਨਹੀਂ ਕੀ ਲੈ ਕੇ ਆਊ ਕੀ ਨਹੀਂ। ਹਾਂ, ਉਹੀ ਤਾਂ ਗੱਲ ਆ, ਨਹੀਂ ਤਾਂ ਫਿਰ ਧੋਈ ਮੂੰਗੀ ਦੀ ਦਾਲ ਧਰ ਲਾਂਗੇ ਭੈਣੇ, ਦੂਜੀ ਮੂੰਗੀ ਦੂਜੀ ਮੂੰਗੀ ਕੋਈ ਮੂੰਗੀ ਧਰ ਲਾ। ਜੈ ਖਾਣੀ ਤੜਕੇ ਨੂੰ ਯੂਰੀਆ ਵਧਾ ਦਿੰਦੀ ਆ, ਮੂੰਹ ਸਿਰ ਸੁੱਜ ਜਾਂਦਾ। ਹਾਂ, ਉਹ ਹਾਂ, ਅਸੀਂ ਤਾਂ ਭਾਈ ਤੋਰੀਆ ਰਲਾਤਾ, ਸਰੋਂ ਪਾਤੀ ਵਿੱਚ, ਸਾਗ ਹੋ ਜੂ ਵੀਹ ਦਿਨ ਤੱਕ ਪੱਤਾ ਪੱਤੇ ਦਾ, ਫਿਰ ਉਹ ਠੱਲਰ ਪਾਊ। ਰੋਜ਼ ਧਰ ਕੇ ਤੌੜੀ ਖੜਕਾ ਕੇ ਰੱਖਦਿਆ ਕਰਨੀ ਆ ਭਰ ਕੇ। ਹਾਂ, ਫਿਰ ਕਰੂ ਕੀ ਬੰਦਾ? ਰੋਜ਼ ਦਾਲਾਂ ਸਬਜ਼ੀਆਂ ਦਾ ਤਾਂ ਦੁਖੀ ਕੀਤਾ ਪਿਆ, ਨਾਲੇ ਮਹਿੰਗਾਈ ਉੱਤੋਂ ਕਿੰਨੀ ਆ। ਹਾਂ, ਨਾਲੇ ਸਪਰੇਹਾਂ ਬਹੁਤ ਹੁੰਦੀਆਂ ਨੇ ਭੈਣੇ, ਖਾ ਕੇ ਦੂਏ ਦਿਨ ਬੰਦਾ ਹਿੱਲ ਨਹੀਂ ਹੁੰਦਾ। ਹਾਂ, ਸਾਰੇ ਜੋੜ ਦਰਦ ਕਰਨ ਲੱਗ ਜਾਂਦੇ ਨੇ। ਹੂੰ ਮੈਂ ਤਾਂ ਕੱਦੂ ਖਾਂਦੀ ਨਹੀਂ, ਨਾ ਨਾ, ਕੱਦੂ ਤਾਂ ਮੇਰੇ ਲਈ ਜਮਾਂ ਹੀ ਜ਼ਹਿਰ ਨੇ। ਨਾ ਨਾ ਨਾ, ਜਿੱਦਣ ਅਸੀਂ ਕੱਦੂਆਂ ਦੀ ਸਬਜ਼ੀ ਬਣਾ ਲੈਂਦੇ, ਦੂਜੇ ਦਿਨ ਤਾਂ ਮੇਰਾ ਬੁਰਾ ਹਾਲ ਹੋ ਜਾਂਦਾ, ਇੰਨੀਆਂ ਸਪਰੇਆਂ ਹੁੰਦੀਆਂ ਨੇ। ਹਾਂ, ਘਰ ਦੇ ਕੱਦੂ ਤੋਰੀਆਂ ਹਨ, ਉਹ ਗੱਲ ਕੁਛ ਹੋਰ ਆ। ਹਾਂ, ਉਹਦੇ ਨਾਲ ਤਾਂ ਭੈਣੇ ਆਪਣੇ ਵਰਗੇ ਲੋਕਾਂ ਨੂੰ ਤਾਂ ਸਰ੍ਹੋਂ ਦਾ ਸਾਗ ਵਧੀਆ। ਉਹਦੇ ਵਿੱਚ ਭੋਰਾ ਕਾਲੀ ਮਿਰਚ ਪਾ ਲਓ, ਹਾਂ, ਚੁਟਕੀ ਸੁੰਢ ਦੀ ਪਾ ਲਓ, ਬੈਬਾਦੀ ਚੱਕੀ ਜਾਂਦੀ ਆ, ਰਾਈ ਪਾ ਲਓ। ਹਾਂ, ਤੂੰ ਆਪ ਸਿਆਣੀ ਏ। ਆਹੋ, ਨਾਲੇ ਲਸਣ ਇਕੱਠਾ ਬੰਬਾ ਪਾਓ, ਲਸਣ ਰਿੱਝਦੇ ਸਾਗ 'ਚ ਦੋ ਲਸਣ ਦੇ ਇਕੱਠੇ ਛਿੱਲ, ਹਾਂ, ਛਿੱਲ ਕੇ ਸਿੱਟ ਤੇ ਲੈ ਜੇ ਬੈ ਖੜ ਜਵੇ ਸਾਗ ਨੇੜੇ। ਹਾਂ, ਕੜਛੀ ਮਾਰ ਕੇ ਉਹਦੀ ਵਿੱਚ ਰਿੱਝਦੇ ਸਾਗ 'ਚ ਦੇਖੀ ਨਾਲੇ ਖਾ ਕੇ। ਸਾਡਾ ਸਾਗ ਤੂੰ ਖਾ ਕੇ ਦੇਖੀ ਕਦੇ। ਅਸੀਂ ਹਾਂ ਅਸੀਂ ਨਹੀਂ ਬਿਜਲੀ ਬੁਜਲੀ ਦੀ ਮਸ਼ੀਨ ਲਾਈ। ਮੈਂ ਤਾਂ ਜਾਤੋਂ ਸਾਗ ਚੀਰ ਕੇ ਵਿੱਚ ਪਾ ਦੇਣਾ, ਮੇਰਾ ਘੋਟਣਾ ਮਸ਼ੀਨ ਵਾਂਗੂ ਚੱਲੀ ਜਾਂਦਾ। ਅਸੀਂ ਕਦੇ ਸਾਗ ਥੱਲੇ ਲਾ ਕੇ ਨਹੀਂ ਘੋਟਿਆ, ਬਸ ਉੱਕਣੇ ਘੋਟ ਕੇ ਮਲਾਈ ਵਰਗਾ ਬਣਾ ਕੇ ਨਾ ਆਲਣ ਪਾ ਦਿੰਦੇ ਹਾਂ। ਦੇਖੀ ਖਾ ਕੇ ਤੂੰ, ਬਿਨਾਂ ਤੜਕੇ ਤੇ ਵੀ ਐਂ ਹੁੰਦਾ ਮਾਰ ਕੇ ਮਲਾਈ ਵਰਗਾ। ਹਾਂ, ਆਹੋ, ਅੱਜ ਕੱਲ੍ਹ ਤਾਂ ਕਾਈ ਢਲ ਕਰਦੀਆਂ ਨੇ। ਹੂੰ ਟੁੱਟੇ ਹੋਏ ਨੇ ਹੱਥ ਜਮਾਂ ਹੀ, ਘੋਟਣਾ ਤਾਂ ਫੇਰਨਾ ਹੀ ਨਹੀਂ, ਆਹ ਮਸ਼ੀਨ ਲਾ ਦਿੰਦੀਆਂ ਨੇ। ਮਸ਼ੀਨ ਨਾਲ ਕੋਈ ਸਾਗ ਬਣਦਾ? ਹੂੰ ਜਾਂ ਕੁੱਕਰ 'ਚ ਬਣਾ ਲੈਣਾ। ਕੁੱਕਰ ਦਾ ਕੋਈ ਸਾਗ ਆ? ਸ਼ੀਸ਼ੀ ਗੰਦ ਵਿੱਚ ਹੀ ਘੁਲੀ ਜਾਂਦਾ ਸਾਰਾ ਕੁਝ। ਜਿੰਨਾ ਚਿਰ ਸਾਗ 'ਚੋਂ ਉਬਾਲੀ ਆ ਕੇ ਇੱਕ ਵਾਰੀ ਮੈਲ ਠੈਲ ਬਾਹਰ ਨਾ ਨਿਕਲੇ ਨਾ, ਨਿਕਲਣੀ ਚਾਹੀਦੀ ਹੈ ਕੇਰਾਂ ਜ਼ਰੂਰੀ। ਜਿਹੜੀ ਉਹ ਬੈਬਾਦੀ ਹੁੰਦੀ ਆ ਸਾਗ ਦੀ, ਸਾਰੀ ਬਾਹਰ ਨਿਕਲ ਜਾਂਦੀ ਆ। ਹਾਂ ਹਾਂ, ਉਹ ਤਾਂ ਗੱਲ ਹੈ। ਤੋਰੀਆਂ ਹੈਗੀਆਂ ਨੇ ਬਾੜ ਤੇ, ਉਹ ਤੋੜ ਲਿਆ ਜੇ ਤੋੜਨੀਆਂ ਨੇ। ਅਸੀਂ ਤਾਂ ਖਾ ਖਾ ਕੇ ਪਏ ਆ। ਆਹੋ।
ਆ ਜਾਂਦੀਆਂ ਨੇ ਤੀਏ ਚੌਥੇ ਦਿਨ ਦੋ ਤਿੰਨ ਕਿੱਲੋ। ਫਿਰ ਰੋਜ਼ ਤਾਂ ਜਵਾਕ ਖਾਂਦੇ ਨਹੀਂ ਭੈਣ, ਫਿਰ ਕੀ ਕਰੇ ਅਗਲਾ, ਅੱਕ ਜਾਂਦੇ ਆ। ਆਪ ਨੂੰ ਵੀ ਨਹੀਂ ਰੋਜ਼ ਤੱਕ। ਫਿਰ ਇੱਕ ਗੱਲ ਹੋਰ ਵੀ ਆ, ਘਰ ਦਾ ਜੋਗੀ ਜੋਗ ਨਾ ਆਖੇ, ਬਾਹਰਲਾ ਜੋਗੀ ਸਿੱਧ। ਜੇ ਤਾਂ ਇਹੀ ਪੰਜਾਹ ਸੱਠ ਰੁਪਈਏ ਕਿੱਲੋ ਆਉਣ ਤੋਰੀਆਂ, ਫਿਰ ਤਾਂ ਬੜੇ ਚਸਕੇ ਲਾ ਕੇ ਖਾਂਦੇ ਨੇ। ਜਿਹੜੀ ਸਬਜ਼ੀ ਘਰ ਦੀ ਹੈ, ਚਾਹੇ ਉਹ ਸ਼ਿਮਲਾ ਮਿਰਚ ਹੈ, ਚਾਹੇ ਉਹ ਗੋਭੀ ਹੈ ਭੈਣੇ, ਚਾਹੇ ਕੋਈ ਸਬਜ਼ੀ ਆ, ਉਹ ਤਾਂ ਜਵਾਕ ਨੱਕ ਹੇਠ ਨਹੀਂ ਰੱਖਦੇ। ਇੱਕ ਇੱਕ ਡੰਗ ਖਾ ਕੇ ਦੂਜੇ ਦਿਨ ਨੂੰ ਦਸ ਦਿਨ ਨਹੀਂ ਖਾਂਦੇ ਮੁੜ ਕੇ। ਹੋਰ ਫਿਰ ਉਹਨਾਂ ਨੂੰ ਤਾਂ ਕਦੇ ਪਨੀਰ ਪਾ ਕੇ ਪਾੜ ਲਈ ਦੁੱਧ ਦਾ ਭੋਰਾ, ਕਦੇ ਗੱਠਿਆਂ ਦੀ ਭੁਰਜੀ ਬਣਾ ਦਈਦੀ ਹੈ, ਫਿਰ ਹੋਰ ਕੀ ਕਰੂ। ਪਰ ਕਦੇ ਆਪ ਨੂੰ ਤਾਂ ਫਿਰ ਖਾਣੀ ਪੈਂਦੀ, ਆਪਾਂ ਤਾਂ ਸਿਆਣੇ ਆ, ਪਤਾ ਬਈ ਮਹਿੰਗਾਈ ਆ, ਉੱਤੋਂ ਘਰ ਦੀ ਦਾਲ ਸਬਜ਼ੀ ਆਪਾਂ ਤਾਂ ਸਮਝ ਕੇ ਖਾ ਲੈਂਦੇ, ਪਰ ਬੱਚੇ ਨਹੀਂ ਸਮਝਦੇ। ਨਾ ਨਾ ਨਾ, ਇਹਨਾਂ ਮੂਹਰੇ ਤਾਂ ਚਾਹੇ ਬੀਨ ਵਜਾਈ ਚਾਹੇ ਨਾ ਵਜਾਈ, ਇੱਕ ਬਰੋਬਰ ਆ। ਮੇਰੇ ਤੇ ਕੀ ਪੁੱਛਦੀ ਐ? ਹਾਂ, ਉੱਤੋਂ ਜੀ ਖਰਚੇ ਫਾਲਤੂ ਦੇ, ਕਦੇ ਕੁਰਕੁਰੇ ਖਾਣੇ ਨੇ, ਕਦੇ ਬਰਗਰ ਖਾਣੇ ਨੇ, ਕਦੇ ਪੀਜ਼ਾ ਖਾਣਾ, ਖਾਣੀ ਉਹ ਕੀ ਲੱਦ ਜੀ ਹੁੰਦੀ ਹੈ ਇੱਕ ਹੋਰ, ਮੋਮਸ ਮੋਮਸ ਕਹਿੰਦੇ ਨੇ, ਨੀ ਮੈਂ ਮਰ ਜਾਂ। ਹਾਂ, ਇੱਕ ਦਿਨ ਮੈਂ ਭੋਰਾ ਕੁ ਮੂੰਹ 'ਚ ਪਾ ਲਿਆ, ਕੱਚਾ ਜਿਹਾ ਚਿੱਟਾ ਜਿਹਾ, ਨਹੀਂ ਮੈਨੂੰ ਤਾਂ ਐਂ ਲੱਗਿਆ ਉਹ ਜੇ ਸੱਚ ਪੁੱਛਦੀ ਐ ਜਿਵੇਂ ਮਰਿਆ ਹੋਇਆ ਚੂਹਾ ਹੁੰਦਾ, ਸੱਚੀ। ਹਾਂ, ਮੈਨੂੰ ਐਂ ਲੱਗਿਆ ਵੀ ਚੂਹੇ ਦੀ ਛਿੱਲ ਲਾਹੀ, ਚੂਹੇ ਦੀ ਸੇਬ 'ਤੇ ਬਣਾਇਆ ਹੋਇਆ। ਮੈਨੂੰ ਕਹਿੰਦਾ ਖਾ ਦਾਦੀ, ਖਾ ਦਾਦੀ, ਹਟਿਆ ਹੀ ਨਾ, ਧੱਕੇ ਨਾਲ ਮੇਰੇ ਮੂੰਹ 'ਚ ਪਾਤਾ। ਪਰ ਮੈਨੂੰ ਤਾਂ ਉਲਟੀਆਂ ਲੱਗ ਗਈਆਂ ਜਦ ਹੀ। ਬਜ਼ਾਰੂ ਕੋਈ ਚੀਜ਼ ਹੈ? ਘਰ ਦੇ ਤੇਲ, ਘਰ ਦਾ ਤੇਲ ਹੈ। ਜੇ ਬੇਸਣ ਚੱਜ ਦਾ ਨਹੀਂ ਹੈਗਾ, ਮੈਂ ਤਾਂ ਇਹ ਕਰਦੀ ਹੁੰਦੀ ਹਾਂ, ਰਾਤ ਨੂੰ ਜਿਹੜੀ ਅੱਧੀ ਛੋਲਿਆਂ ਦੀ ਦਾਲ ਉਹ ਭਿਉਂ ਦਿੰਦੀ ਹਾਂ ਡੋਂਗਾ ਭਰ ਕੇ, ਤੜਕੇ ਨੂੰ ਮੈਕਸੀ ਨਾਲ ਰਗੜ ਕੇ ਪਕੌੜੇ ਕੱਢਦੀ ਹਾਂ, ਦੇਖੀ ਖਾ ਕੇ ਤੂੰ ਕੇਰਾਂ। ਹਾਂ, ਘਰ ਦੀ ਦੇਸੀ ਸਰ੍ਹੋਂ ਦਾ ਤੇਲ ਅਤੇ ਘਰ ਦੇ ਬੇਸਣ ਦੇ ਪਕੌੜੇ, ਮੈਂ ਕਹਿੰਦੀ ਹਾਂ ਤੂੰ ਤਾਂ ਭੁੱਲ ਜਾਏਂਗੀ ਖਾਣੇ ਆ ਜਿਹੜੇ ਖਾਂਦੇ ਹੋ ਤੁਸੀਂ। ਖਾ ਸਵਾ ਕੇ ਖਾ ਕੇ ਦੇਖ। ਚੰਗਾ, ਕੋਈ ਆਇਆ ਲਲਕਾਰੇ ਮਾਰਦਾ, ਠੀਕ ਆ, ਜੇ ਆ ਗਿਆ ਬੋਲੂਗਾ। ਹਾਂ, ਬਸ ਕਰਦੇ ਕੰਮ।